ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਿਮਰ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਹੈਂਡ ਵਰਕ ਦੇ ਹੋਣਗੇ। ਤੁਹਾਨੂੰ ਸ਼ਰਟ ਦੇ ਨਾਲ ਲਹਿੰਗਾ ਮਿਲੇਗਾ, ਸਿਮਰ ਦਾ ਹੋਏਗਾ, ਜਿਸ ਦੇ ਉੱਪਰ ਫੁੱਲੀ ਹੈਂਡ ਵਰਕ ਹੋਏਗਾ। ਪ੍ਰਾਈਸ ਹੋਏਗਾ ਸਿਰਫ 7000 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਦੁਪੱਟਾ ਹੋਏਗਾ ਪਿਓਰ ਚਨੌਨ ਦਾ, ਜਿਸ ਦੇ ਉੱਪਰ ਵੀ ਹੈਂਡ ਵਰਕ ਰਹਿਣ ਵਾਲਾ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਵਾਲੇ ਸੂਟ ਤੁਹਾਨੂੰ ਮਿਲਣਗੇ ਵੀ ਸਿਮਰ ਦੇ ਉੱਪਰ ਹੋਣਗੇ, ਜੋ ਕਿ ਟੋਟਲੀ ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਹੋਣਗੇ ਜਿਹੜੇ ਤੁਹਾਨੂੰ ਬਨਾਰਸੀ ਸ਼ਰਟ ਮਿਲੇਗੀ, ਪਲੇਨ ਕਰੇਪ ਦੀ ਬਾਟਮ ਔਰ ਹੈਂਡ ਵਰਕ ਦਾ ਚਨੌਨ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਕਾਟਨ ਦੇ ਉੱਪਰ ਰਹਿਣ ਵਾਲੇ ਆ ਤੇ ਨਾਲ ਤੁਹਾਨੂੰ ਕਾਟਨ ਦਾ ਹੀ ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ 1250 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਇਹ ਜਿਹੜਾ ਸੂਟ ਹੋਏਗਾ ਆਲ ਓਵਰ ਹੋਏਗਾ, 5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਤੁਹਾਨੂੰ ਕਾਟਨ ਦੇ ਉੱਪਰ ਮਿਲ ਜਾਣਗੇ, ਜਿਸ ਦੇ ਉੱਪਰ ਥ੍ਰੈਡ ਵਰਕ ਹੋਏਗਾ, ਪਲੱਸ ਸ਼ਰਟ ਦੇ ਉੱਪਰ ਵੀ ਵਰਕ ਰਹਿਣ ਵਾਲਾ ਵਰਕ ਹੋਏਗਾ, ਜਿਹੜਾ ਥ੍ਰੈਡ ਪਲੱਸ ਹੈਂਡ ਦਾ ਟੱਚ ਰਹਿਣ ਵਾਲਾ ਹੈਗਾ। ਇਹ ਵਾਲੇ ਹੋਣਗੇ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਣਗੇ ਹੈਂਡ ਵਰਕ ਦੇ ਪੀਸ, ਹੈਂਡ ਪਲੱਸ ਥ੍ਰੈਡ ਦਾ ਹੀ ਇਹਨਾਂ ਦੇ ਉੱਪਰ ਵੀ ਟੱਚ ਰਹਿਣ ਵਾਲਾ ਹੈਗਾ। 2399 ਇਹਨਾਂ ਦਾ ਪ੍ਰਾਈਸ ਹੋਏਗਾ। ਇਹ ਵਾਲੇ ਕਾਟਨ ਦੇ ਸੂਟ ਹੋਣਗੇ, ਬਾਟਮ ਵਰਕ ਦੇ ਪੀਸ ਰਹਿਣ ਵਾਲੇ, ਡਿਜ਼ਾਈਨਰ ਦੁਪੱਟਿਆਂ ਨਾਲ ਸਿਰਫ 1550 ਰੁਪਏ ਦੇ ਵਿੱਚ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆ, satin georgette ਦਾ ਤੁਹਾਨੂੰ ਜਿਹੜਾ ਹੈਗਾ ਸਟੱਫ ਮਿਲੇਗਾ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ ਤੇ ਤੁਸੀਂ ਇਹਨੂੰ ਕੋਈ ਵੀ ਸਟਾਈਲ ਜਿਹੜਾ ਦੇ ਕੇ ਸਟਿਚਿੰਗ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਇਹ ਵਾਲੇ ਸੂਟਸ ਦੀ ਆਉਂਦੀ ਹੈ। ਪ੍ਰਾਈਸ ਹੈਗਾ ਸਿਰਫ 1100 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਡਿਜ਼ਾਈਨਿੰਗ ਜਿਹੜੀ ਇਹਨਾਂ ਵਿੱਚ ਤੁਹਾਨੂੰ ਮਿਲੇਗੀ। ਔਰ ਇਹਨਾਂ ਦੇ ਵਿੱਚ ਹੈਗਾ ਜਿਹੜਾ ਉਹ ਕੱਟ ਹੋਏਗੀ 5 ਮੀਟਰ ਦੀ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਘੱਟ ਜਾਂ ਵੱਧ ਜਿਹੜਾ ਸਟੱਫ ਹੈਗਾ ਉਹ ਬਾਈ ਕਰਨਾ ਚਾਹੁੰਦੇ ਹੈਗੇ ਤਾਂ ਤੁਸੀਂ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟਸ ਦੇ ਨਾਲ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਤੁਹਾਨੂੰ ਜਿਹੜਾ ਐਕਸਟਰਾ ਪੇ ਕਰਨਾ ਪਏਗਾ। ਸਟਿਚਿੰਗ ਹੈਗੀ ਜਿਹੜੀ ਆਲਸੋ।